ਸ਼ਾਮ ਦੇ ਤਕਰੀਬਨ 4 ਵੱਜ ਚੁੱਕੇ ਹਨ। ਚੌਂਕ ਦੇ ਉੱਪਰ ਭੀੜ ਵਧਣੀ ਸ਼ੁਰੂ ਹੋ ਚੁੱਕੀ ਹੈ। ਇਹਨਾਂ ਹੀ ਸੈਂਕੜਿਆਂ ਦੀ ਭੀੜ ਦੇ ਵਿੱਚ ਇੱਕ ਸਧਾਰਨ ਜਿਹੀ ਔਰਤ, ਜਿਸ ਨੇ ਨੋਰਮਲ ਜਿਹਾ ਪੰਜਾਬੀ ਸੂਟ ਪਾਇਆ ਹੈ, ਸਿਰ ਦੇ ਉੱਪਰ ਚੁੰਨੀ ਹੈ ਅਤੇ ਆਰਾਮ ਦੇ ਨਾਲ ਅੱਗੇ ਤੁਰੀ ਜਾ ਰਹੀ ਹੈ। ਉਸ ਦਾ ਸਾਥ ਦੇਣ ਵਾਲਾ ਕੋਈ ਨਹੀਂ ਦਿਖਦਾ, ਨਾਲ ਉਸਦੇ ਕੋਈ ਨਹੀਂ ਹੈ। ਇੰਜ ਜਾਪਦਾ ਹੈ ਜਿਵੇਂ ਕਿ ਇਕੱਲੀ ਆਈ ਹੈ ਅਤੇ ਸੂਰਤ ਤੋਂ ਤਾਂ ਕੋਈ ਵੱਡੀ ਅਧਿਕਾਰੀ ਲੱਗਦੀ ਹੈ, ਕਿਸੇ ਵੱਡੇ ਘਰੋਂ ਲੱਗਦੀ ਹੈ, ਲੇਕਿਨ ਕੱਪੜੇ ਅਤੇ ਆਸ-ਪਾਸ ਦਾ ਮਾਹੌਲ ਉਸ ਨੂੰ ਬਿਲਕੁਲ ਸਧਾਰਨ ਔਰਤ ਬਣਾ ਰਿਹਾ ਹੈ। ਦੋਸਤੋ, ਅੱਗੇ ਵੱਧਦੀ ਜਾ ਰਹੀ ਹੈ, ਠੇਲਿਆਂ ਦੇ ਉੱਪਰ ਭੀੜ ਦਿਖ ਰਹੀ ਹੈ, ਆਸ-ਪਾਸ ਦੇ ਲੋਕਾਂ ਨੂੰ ਦੇਖਦੀ ਹੈ, ਮੁਸਕਰਾਉਂਦੀ ਹੈ, ਜਿਵੇਂ ਕਿ ਇੱਥੋਂ ਦੀ ਸ਼ਾਂਤੀ ਦੇਖ ਕੇ ਉਸ ਦੇ ਮਨ ਨੂੰ ਸਕੂਨ ਮਿਲ ਰਿਹਾ ਹੈ। ਉਸ ਨੂੰ ਇੰਜ ਜਾਪ ਰਿਹਾ ਹੈ ਵੀ ਇੱਥੇ ਸਭ ਕੁਝ ਠੀਕ ਹੈ। ਦੋਸਤੋ, ਇਹਨਾਂ ਸਭ ਕੁਝ ਦੇਖਦੇ ਹੋਏ ਅੱਗੇ ਵਧਦੇ ਵਧਦੇ ਉਸ ਨੂੰ ਆਪਣੇ ਬਚਪਨ ਦੇ ਦਿਨ ਯਾਦ ਆ ਜਾਂਦੇ ਹਨ, ਕਿਵੇਂ ਆਪਣੀਆਂ ਛੋਟੀਆਂ ਭੈਣਾਂ ਦੇ ਨਾਲ ਐਸੇ ਵਰਗੀ ਜਗ੍ਹਾ ਤੇ ਆਇਆ ਕਰਦੀ ਅਤੇ ਪਿੰਡ ਦੇ ਵਿੱਚ ਕਿਵੇਂ ਆਪਣੀਆਂ ਛੋਟੀਆਂ ਭੈਣਾਂ ਦੇ ਨਾਲ ਪਿੰਡ ਵਾਲੇ ਅੱਡੇ ਤੇ ਜਾਇਆ ਕਰਦੀ ਅਤੇ ਉੱਥੇ ਸਾਰਿਆਂ ਦੇ ਨਾਲ ਮਿਲ ਕੇ ਗੋਲ ਗੱਪੇ ਖਾਣੇ, ਸਾਰਿਆਂ ਨੇ ਮਿਲ ਕੇ ਪੈਸੇ ਪਾਣੇ ਅਤੇ ਉਹਨਾਂ ਪੈਸਿਆਂ ਦੇ ਨਾਲ ਬੜੇ ਵਧੀਆ ਆਨੰਦ ਲੈਣੇ। ਉਹ ਦਿਨ ਕੀ ਸੀ ਜਦੋਂ ਸਿਰਫ 100 ਰੁਪਏ ਦੇ ਨਾਲ ਬੜਾ ਆਨੰਦ ਮਿਲਦਾ ਸੀ। ਅੱਜ ਲੱਖਾਂ ਰੁਪਏ ਕੋਲ ਹਨ, ਲੇਕਿਨ ਫਿਰ ਵੀ ਉਹ ਆਨੰਦ ਸ਼ਾਇਦ ਜ਼ਿੰਦਗੀ ਤੋਂ ਗਾਇਬ ਹੋ ਚੁੱਕਿਆ ਹੈ। ਇਹਨਾਂ ਹੀ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਉਹ ਔਰਤ ਅੱਗੇ ਵਧਦੀ ਹੈ। ਅੱਗੇ ਜਾ ਕੇ ਇੱਕ ਰੇਹੜੀ, ਜੋ ਕਿ ਸ਼ਾਇਦ ਗੋਲਗੱਪਿਆਂ ਦੀ ਹੈ, ਉਸ ਦੇ ਕੋਲ ਜਾਂਦੀ ਹੈ। ਉਸ ਦੇ ਉੱਪਰ ਖਾਲਸਾ ਚਾਟ ਭੰਡਾਰ ਲਿਖਿਆ ਹੈ ਅਤੇ ਕੋਲ ਜਾ ਕੇ ਇੱਕ ਕੌਲੀ ਚੱਕ ਲੈਂਦੀ ਹੈ ਅਤੇ ਨਾਲ ਖੜੇ ਭਾਈ ਨੂੰ ਕਹਿੰਦੀ ਹੈ, ਵੀਰ ਜੀ, ਕੁਝ ਚਟਪਟੇ ਜਿਹੇ ਤਿੱਖੇ ਪਾਣੀ ਵਾਲੇ ਗੋਲਗੱਪੇ ਕਰਾ ਦਿਓ। ਦੋਸਤੋ, ਰੇਹੜੀ ਵਾਲਾ ਕਹਿੰਦਾ ਹੈ, ਬਿਲਕੁਲ ਕੋਈ ਗੱਲ ਨਹੀਂ, ਜਿਵੇਂ ਦੇ ਕਹੋਗੇ ਉਸੇ ਟੇਸਟ ਵਾਲੇ ਗੋਲਗੱਪੇ ਤੁਹਾਨੂੰ ਕਰਾ ਦਾਂਗੇ। ਤੁਸੀਂ ਮਿਰਚ ਜ਼ਿਆਦਾ ਪਸੰਦ ਕਰੋਗੇ ਜਾਂ ਫਿਰ ਘੱਟ? ਬੋਲ ਪੈਂਦੀ ਹੈ, ਤੁਸੀਂ ਜ਼ਿਆਦਾ ਹੀ ਕਰ ਦਿਓ, ਬੜਾ ਟਾਈਮ ਹੋ ਗਿਆ ਹੈ ਕੁਝ ਚਟਪਟਾ ਖਾਏ ਨੂੰ, ਕੁਝ ਤਿੱਖਾ ਖਾਏ ਨੂੰ। ਇਹ ਸਭ ਨੋਰਮਲ ਚੀਜ਼ਾਂ ਤਾਂ ਰੋਜ਼ ਹੀ ਖਾਈਦੀਆਂ ਹਨ, ਅੱਜ ਕੁਝ ਤਿੱਖਾ ਖਾ ਲੈਣੇ ਹਾਂ। ਦੋਸਤੋ, ਗੋਲਗੱਪੇ ਵਾਲਾ ਗੋਲਗੱਪੇ ਕਰਾ ਰਿਹਾ ਹੈ ਅਤੇ ਉਹ ਜਿਹੜੀ ਔਰਤ ਹੈ ਗੋਲਗੱਪੇ ਖਾਈ ਜਾ ਰਹੀ ਹੈ। 10 ਦੇ ਅਤੇ ਬਾਅਦ ਦੇ ਵਿੱਚ 20 ਦੇ ਕਰਾ ਲੈਂਦੀ ਹੈ। ਇਹ ਸਭ ਕੁਝ ਚੱਲ ਰਿਹਾ ਹੈ, ਲੇਕਿਨ ਇਹ ਕਿਸੇ ਨੂੰ ਅੰਦਾਜ਼ਾ ਨਹੀਂ ਹੈ ਇੱਥੋਂ ਦਾ ਮਾਹੌਲ ਬਿਲਕੁਲ ਬਦਲਣ ਵਾਲਾ ਹੈ। ਇੱਕ ਮੋਟਰਸਾਈਕਲ ਤੇ ਚਾਰ ਪੁਲਿਸ ਵਾਲੇ ਚੜ੍ਹ ਕੇ ਉੱਥੇ ਆ ਚੁੱਕੇ ਹਨ ਅਤੇ ਸਾਰਿਆਂ ਤੇ ਰੋਹਬ ਝਾੜਨਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਦੇ ਬਟਨ ਜਿਹੜੇ ਹਨ ਅੱਧੇ ਖੁੱਲ੍ਹੇ ਹਨ, ਪਤਾ ਨਹੀਂ ਉਹਨਾਂ ਨੇ ਜਾਣ ਕੇ ਖੋਲ੍ਹੇ ਹਨ। ਜਿਹੜੀਆਂ ਬਾਜੂਆਂ ਹਨ ਬਿਲਕੁਲ ਉੱਤੇ ਚੜ੍ਹੀਆਂ ਹੋਈਆਂ ਹਨ। ਇੰਜ ਲੱਗਦਾ ਹੈ ਜਿਵੇਂ ਕਿਸੇ ਗਲੀ ਦੇ ਗੁੰਡੇ ਆ ਚੁੱਕੇ ਹਨ। ਆਸ-ਪਾਸ ਰੇਹੜੀਆਂ ਤੇ ਰੋਹਬ ਝਾੜਨਾ ਸ਼ੁਰੂ ਕਰ ਦਿੰਦੇ ਹਨ।
ਅਤੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ। ਮੈਡਮ ਸਾਰਾ ਕੁਝ ਦੇਖ ਰਹੀ ਹੈ ਅਤੇ ਇੰਜ ਲੱਗ ਰਿਹਾ ਹੈ ਜਿਵੇਂ ਕਿ ਇਹ ਸਭ ਉਸ ਨੂੰ ਬਿਲਕੁਲ ਅਜੀਬ ਲੱਗ ਰਿਹਾ ਹੈ। ਸ਼ਾਇਦ ਪਹਿਲੀ ਵਾਰ ਇਸ ਤਰ੍ਹਾਂ ਦਾ ਮਾਹੌਲ ਇੱਥੇ ਬਣਿਆ ਦੇਖ ਰਹੀ ਹੈ। ਇੱਥੇ ਕਈ ਵਾਰ ਪਹਿਲਾਂ ਮੈਡਮ ਬਣ ਕੇ ਤਾਂ ਆਈ ਹੈ, ਅੱਜ ਆਮ ਇਨਸਾਨ ਬਣ ਕੇ ਇੱਥੇ ਆਈ ਹੈ ਤਾਂ ਉਸ ਨੂੰ ਅਹਿਸਾਸ ਹੋ ਰਿਹਾ ਹੈ ਆਮ ਇਨਸਾਨ ਦੀ ਜ਼ਿੰਦਗੀ ਅਤੇ ਅਫਸਰਾਂ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਫਰਕ ਹੈ। ਉਹ ਸ਼ਹਿਰ ਦੀ DM ਹੈ, ਲੇਕਿਨ ਇੱਥੇ ਕਿਸੇ ਨੂੰ ਪਤਾ ਨਹੀਂ ਹੈ। ਇੱਥੇ ਤਾਂ ਆਮ ਇਨਸਾਨ ਹੈ ਜੋ ਕਿ ਗੋਲਗੱਪੇ ਖਾਣ ਆਈ ਹੈ। ਦੋਸਤੋ, ਆਪਣੇ ਗੋਲਗੱਪੇ ਖਾਣੇ ਜਾਰੀ ਰੱਖਦੀ ਹੈ ਅਤੇ ਘੂਰਦੀ ਰਹਿੰਦੀ ਹੈ ਵੀ ਇਹ ਪੁਲਿਸ ਵਾਲੇ ਕੀ ਕਰ ਰਹੇ ਹਨ। ਅਚਾਨਕ ਹੀ ਉਹਨਾਂ ਦੇ ਵਿੱਚੋਂ ਇੱਕ ਪੁਲਿਸ ਵਾਲਾ ਜੋ ਕਿ ਉੱਥੇ ਜਾ ਕੇ ਰੋਬ ਝਾੜਨਾ ਸ਼ੁਰੂ ਕਰ ਦਿੰਦਾ ਹੈ ਅਤੇ ਰੇਹੜੀ ਵਾਲੇ ਨੂੰ ਕਹਿੰਦਾ ਹੈ, ਤੈਨੂੰ 20 ਵਾਰੀ ਕਹਿ ਰੱਖਿਆ ਹੈ ਇੱਥੇ ਰੇਹੜੀ ਨਾ ਲਾਇਆ ਕਰ, ਫਿਰ ਵੀ ਤੂੰ ਨਹੀਂ ਮੰਨਦਾ। ਇੱਥੇ ਲੋਕਾਂ ਨੂੰ ਦਿੱਕਤ ਹੁੰਦੀ ਹੈ ਅਤੇ ਟ੍ਰੈਫਿਕ ਤੰਗ ਹੁੰਦਾ ਹੈ। ਰੇਹੜੀ ਵਾਲਾ ਕਹਿੰਦਾ ਹੈ, ਸਾਹਿਬ ਤੁਸੀਂ ਜਾਣਦੇ ਹੋ ਅਸੀਂ ਗਰੀਬ ਬੰਦੇ ਹਾਂ, ਇੱਥੇ ਨਾ ਲਾਈਏ ਹੋਰ ਕਿੱਥੇ ਲਾਵਾਂਗੇ ਅਤੇ ਇਸ ਤਰ੍ਹਾਂ ਦਾ ਸਾਡੇ ਬੱਚੇ ਜਿਹੜੇ ਹਨ ਭੁੱਖੇ ਮਰ ਜਾਣਗੇ। ਅਸੀਂ ਦੇਖੋ ਇੱਥੇ ਕਿੰਨਾ ਸਮਾਂ ਹੋ ਗਿਆ ਹੈ ਰੇਹੜੀ ਲਗਾਉਂਦਿਆਂ ਨੂੰ, ਕਦੇ ਕਿਸੇ ਨੇ ਸਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ। ਹੁਣ ਤੁਸੀਂ ਇੱਕ ਮਹੀਨੇ ਤੋਂ ਲਗਾਤਾਰ ਮੈਨੂੰ ਇੱਥੋਂ ਰੇਹੜੀ ਚੱਕਣ ਦੇ ਲਈ ਕਹਿ ਰਹੇ ਹੋ। ਮੈਂ ਕਈ ਵਾਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨ ਵੀ ਲਾਇਆ ਹਾਂ, ਉਹਨਾਂ ਨੇ ਵੀ ਕਹਿ ਦਿੱਤਾ ਹੈ ਵੀ ਤੁਸੀਂ ਉੱਥੇ ਰੇਹੜੀ ਲਗਾ ਸਕਦਾ ਹੈ, ਆਹ ਦੇਖੋ ਮੇਰੇ ਪਰਮਿਸ਼ਨ, ਫਿਰ ਵੀ ਤੁਸੀਂ ਮੈਨੂੰ ਤੰਗ ਕਰਦੇ ਹੋ। ਇਹ ਜਿਹੜਾ ਕੰਮ ਹੈ ਇਹ ਮਿਊਨਿਸਪੈਲਿਟੀ ਦਾ ਹੈ, ਇੱਥੋਂ ਦੀ ਨਗਰ ਪਾਲਿਕਾ ਦਾ ਹੈ, ਤੁਸੀਂ ਕਿਉਂ ਮੈਨੂੰ ਬਿਨਾਂ ਫਾਲਤੂ ਤੰਗ ਕਰਦੇ ਹੋ, ਕਿਉਂ ਗਰੀਬਾਂ ਨਾਲ ਧੱਕਾ ਕਰਦੇ ਹੋ? ਦੋਸਤੋ, ਗੋਲਗੱਪੇ ਵਾਲੇ ਨੂੰ ਆਪਣੇ ਅੱਗੇ ਜ਼ਿਆਦਾ ਬੋਲਦਾ ਦੇਖ ਇੱਕ ਭਰਦੀ ਚਪੇੜ ਗੋਲਗੱਪੇ ਵਾਲੇ ਦੇ ਰੱਖ ਦਿੰਦਾ ਹੈ। DM ਮੈਡਮ ਸਾਰਾ ਕੁਝ ਦੇਖ ਰਹੀ ਹੈ। ਉਹ ਸੋਚਦੀ ਹੈ ਵੀ ਕਿਸ ਤਰ੍ਹਾਂ ਦਾ ਪੁਲਿਸ ਵਾਲਾ ਹੈ, ਬਿਨਾਂ ਗਲਤੀ ਤੋਂ ਵਿਚਾਰੇ ਗਰੀਬ ਦੇ ਝਾੜ ਦਿੱਤਾ ਹੈ। ਉਸ ਤੋਂ ਰਿਹਾ ਨਹੀਂ ਜਾਂਦਾ ਕਿਉਂਕਿ ਉਹ ਕੋਈ ਆਮ ਇਨਸਾਨ ਨਹੀਂ ਹੁੰਦੀ। ਉਸ ਨੂੰ ਪਤਾ ਹੈ ਵੀ ਅਨਿਆਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਜੇਕਰ ਨਾ ਉਠਾਈ ਤਾਂ ਇਹ ਅਨਿਆਂ ਅੱਗੇ ਤੋਂ ਅੱਗੇ ਵਧਦਾ ਜਾਂਦਾ ਹੈ। ਉਹ ਤਾਂ ਇੱਥੇ ਆਈ ਹੀ ਆਹ ਲੈਣ ਸੀ ਵੀ ਇੱਥੋਂ ਦੇ ਆਮ ਲੋਕਾਂ ਦੀ ਜ਼ਿੰਦਗੀ ਪਤਾ ਕੀਤੀ ਜਾਵੇ, ਪ੍ਰਸ਼ਾਸਨ ਆਮ ਲੋਕਾਂ ਦੇ ਨਾਲ ਕਿਵੇਂ ਵਰਤਾਵ ਕਰਦਾ ਹੈ, ਕਿਉਂਕਿ ਉੱਚੀਆਂ ਕੁਰਸੀਆਂ ਤੇ ਬੈਠ ਕੇ ਜ਼ਮੀਨ ਦੇ ਹਾਲਾਤ ਪਤਾ ਕਰਨੇ ਬਹੁਤ ਔਖੇ ਹੁੰਦੇ ਹਨ। ਜ਼ਮੀਨ ਦੇ ਹਾਲਾਤ ਤਾਂ ਜ਼ਮੀਨ ਨਾਲ ਜੁੜ ਕੇ ਹੀ ਪਤਾ ਲੱਗਦੇ ਹਨ ਵੀ ਥੱਲੇ ਕੀ ਵਾਪਰ ਰਿਹਾ ਹੈ। ਦੋਸਤੋ, ਇੱਥੇ ਸਭ ਕੁਝ ਦਿਖ ਰਹੀ ਹੈ ਅਤੇ ਬੋਲ ਪੈਂਦੀ ਹੈ, ਆ ਤੂੰ ਕੀ ਕਰ ਦਿੱਤਾ ਹੈ ਅਤੇ ਕਿਉਂ ਇਸ ਨੂੰ ਥੱਪੜ ਮਾਰਿਆ ਹੈ? ਤੁਸੀਂ ਪੁਲਿਸ ਵਾਲੇ ਹੋ, ਜਾਣਦੀ ਹਾਂ ਤੁਹਾਡਾ ਹੱਕ ਹੈ ਇੱਥੋਂ ਦਾ ਪ੍ਰਸ਼ਾਸਨ ਸੰਭਾਲਣਾ ਅਤੇ ਜੋ ਜੋ ਗਲਤ ਹੋ ਰਿਹਾ ਉਸ ਨੂੰ ਰੋਕਣਾ, ਲੇਕਿਨ ਇਹਦੇ ਵਿੱਚ ਮੈਨੂੰ ਕੋਈ ਗਲਤ ਨਹੀਂ ਲੱਗ ਰਿਹਾ। ਤੁਸੀਂ ਗਰੀਬ ਨੂੰ ਤੰਗ ਕਰ ਰਹੇ ਹੋ। ਉਸਦੇ ਕੋਲ ਪਰਮਿਸ਼ਨ ਵੀ ਹੈ, ਨਗਰ ਪਾਲਿਕਾ ਵਾਲਿਆਂ ਨੇ ਉਸ ਨੂੰ ਪਰਮਿਸ਼ਨ ਦੇ ਰੱਖੀ ਹੈ। ਤੁਸੀਂ ਕੌਣ ਹੁੰਦੇ ਹੋ ਉਸ ਨੂੰ ਤੰਗ ਕਰਨ ਵਾਲੇ? ਐਵੇਂ ਕਿਉਂ ਗਰੀਬ ਨੂੰ ਤੰਗ ਕਰਦੇ ਹੋ? ਦੋਸਤੋ, ਪੁਲਿਸ ਵਾਲਾ ਬੋਲ ਪੈਂਦਾ ਹੈ, ਇੱਥੇ ਗੋਲਗੱਪੇ ਖਾਣ ਆਈ ਹੈ, ਨੇਤਾਗਿਰੀ ਝਾੜਨ ਥੋੜੀ। ਆਹ ਦੇਖ ਲਓ, ਹੁਣ ਦੋ ਕੌੜੀ ਦੇ ਲੋਕ ਵੀ ਸਾਨੂੰ ਕਾਨੂੰਨ ਸਿਖਾਣਗੇ। ਚਾਰ ਕਲਾਸਾਂ ਪੜ੍ਹ ਲੈਂਦੇ ਹਨ, ਬਾਅਦ ਦੇ ਵਿੱਚ ਸਾਡੇ ਵਰਗਿਆਂ ਤੇ ਰੋਅਬ ਝਾੜਦੇ ਹਨ, ਜਿਵੇਂ ਕਿ ਪਤਾ ਨਹੀਂ ਕਿੱਥੋਂ ਦੇ ਅਫਸਰ ਹੋਣ। ਇਹੋ ਜਿਹੇ ਲੋਕ ਆਪਣੇ ਵਰਗਿਆਂ ਨੂੰ ਬਿਲਕੁਲ ਕੁਝ ਨਹੀਂ ਸਮਝਦੇ ਅਤੇ ਪੁਲਿਸ ਵਾਲਿਆਂ ਦਾ ਤਿਰਸਕਾਰ ਕਰਦੇ ਹਨ। ਤੇਰੇ ਤੇ ਪਾਈਏ ਫਿਰ ਕੇਸ ਸਰਕਾਰੀ ਕੰਮ ਦੇ ਵਿੱਚ ਵਾਧਾ ਪਹੁੰਚਾਉਣ ਦਾ, ਬਾਅਦ ਦੇ ਵਿੱਚ ਦੇਖੀਂ ਫਿਰ ਕਿਵੇਂ ਕਈ ਰਾਤਾਂ ਤੇਰੀ ਜੇਲ੍ਹ ਦੇ ਵਿੱਚ ਲੰਘਦੀਆਂ। ਦੋਸਤੋ, ਇੰਨਾ ਸੁਣ ਕੇ DM ਮੈਡਮ ਭੜਕ ਜਾਂਦੀ ਹੈ ਵੀ ਇੱਕ ਤਾਂ ਮੈਂ ਇਸ ਨੂੰ ਕਾਨੂੰਨ ਸਮਝਾ ਰਹੀ ਹਾਂ ਅਤੇ ਉੱਤੋਂ ਮੇਰੇ ਤੇ ਹੀ ਰੋਅਬ ਝਾੜ ਰਿਹਾ ਹੈ, ਮੈਨੂੰ ਹੀ ਮਾੜਾ ਚੰਗਾ ਕਹਿ ਰਿਹਾ ਹੈ। ਦੋਸਤੋ, DM ਮੈਡਮ ਬੋਲ ਪੈਂਦੀ ਹੈ, ਬਿਲਕੁਲ ਗਲਤ ਹੈ ਗੱਲ, ਐਵੇਂ ਕਿਵੇਂ ਤੁਸੀਂ ਮੈਨੂੰ ਫੜ ਕੇ ਲੈ ਜਾਓਗੇ? ਇਹ ਤੁਹਾਡੇ ਪਿਓ ਦਾ ਰਾਜ ਥੋੜ੍ਹੀ ਹੈ। ਬਿਨਾਂ ਫਾਲਤੂ ਆਮ ਲੋਕਾਂ ਨੂੰ ਤੰਗ ਕਰ ਰਹੇ ਹੋ, ਉੱਪਰੋਂ ਸਾਡੇ ਤੇ ਹੀ ਰੋਅਬ ਝਾੜਦੇ ਹੋ। ਇਹ ਬਿਲਕੁਲ ਗਲਤ ਗੱਲ ਹੈ। ਇਹ ਤੁਹਾਡੇ ਅਧਿਕਾਰ ਦੇ ਵਿੱਚ ਨਹੀਂ ਆਉਂਦਾ ਤੁਸੀਂ ਇਸ ਤਰ੍ਹਾਂ ਆਮ ਲੋਕਾਂ ਨੂੰ ਤੰਗ ਕਰੋ। ਤੁਹਾਡਾ ਹੱਕ ਹੈ ਵੀ ਤੁਸੀਂ ਇੱਥੇ ਵਧੀਆ ਕੰਮ ਕਰੋ, ਜਿਹੜਾ ਗਲਤ ਹੋ ਰਿਹਾ ਉਸ ਨੂੰ ਰੋਕੋ। ਇਹ ਬਿਲਕੁਲ ਗਲਤ ਹੈ, ਮੈਂ ਇਸ ਦਾ ਵਿਰੋਧ ਕਰਦੀ ਹਾਂ। ਦੋਸਤੋ, ਬਾਕੀ ਪੁਲਿਸ ਵਾਲੇ ਵੀ ਉੱਥੇ ਬਹਿਸ ਸੁਣ ਕੇ ਇਕੱਠੇ ਹੋ ਜਾਂਦੇ ਹਨ। ਚਾਰੋਂ ਪੁਲਿਸ ਵਾਲੇ ਹੁਣ ਉਸ ਰੇਹੜੀ ਨੂੰ ਘੇਰ ਚੁੱਕੇ ਹਨ। ਨਾਲ ਹੀ ਬਾਕੀ ਲੋਕ ਜੋ ਹਨ ਥੋੜ੍ਹਾ ਥੋੜ੍ਹਾ ਪਿੱਛੇ ਹਟ ਚੁੱਕੇ ਹਨ, ਕਿਉਂਕਿ ਸਭ ਲੋਕ ਇੱਥੇ ਡਰਦੇ ਹਨ। ਸਭ ਨੂੰ ਪਤਾ ਹੈ ਇੱਥੋਂ ਦੀ ਪੁਲਿਸ ਦਾ ਕੀ ਹਾਲ ਹੈ ਅਤੇ ਜੋ ਕੋਈ ਵੀ ਪੁਲਿਸ ਦੇ ਨਾਲ ਪੰਗਾ ਲੈਂਦਾ ਹੈ, ਬਾਅਦ ਦੇ ਵਿੱਚ ਉਸ ਦਾ ਅੰਜਾਮ ਮਾੜਾ ਹੁੰਦਾ ਹੈ, ਕਿਉਂਕਿ ਹਰ ਕਿਸੇ ਦੀ ਪਹੁੰਚ ਉੱਪਰ ਤੱਕ ਨਹੀਂ ਹੁੰਦੀ, ਨਾ ਹੀ ਹਰ ਕਿਸੇ ਕੋਲ ਵਾਹਵਾ ਪੈਸੇ ਹੁੰਦੇ ਹਨ। ਸਾਰੇ ਲੋਕ ਇਸ ਤਰ੍ਹਾਂ ਡਰਦੇ ਹਨ ਵੀ ਇਹਨਾਂ ਦੇ ਚੱਕਰਾਂ ਦੇ ਵਿੱਚ ਪੈ ਗਏ, ਇੱਕ ਤਾਂ ਆਪਣੀ ਇੱਜ਼ਤ ਜਾਵੇਗੀ, ਨਾਲ ਨਾਲ ਇਹਨਾਂ ਦੇ ਵਾਸਤੇ ਜੇਬ ਵੀ ਆਪਾਂ ਨੂੰ ਹੌਲੀ ਕਰਨੀ ਪਵੇਗੀ। ਬਿਨਾਂ ਰਿਸ਼ਵਤ ਦੇ ਇਹਨਾਂ ਨੇ ਛੱਡਣਾ ਕੋਈ ਨਹੀਂ। ਦੋਸਤੋ, ਸਾਰੇ ਪਿੱਛੇ ਹੋ ਚੁੱਕੇ ਹਨ। ਲੋਕਾਂ ਦੇ ਅੱਖਾਂ ਦੇ ਵਿੱਚ ਡਰ ਸਾਫ਼ ਭਾਂਪ ਰਹੀ ਹੈ। DM ਮੈਡਮ ਬੋਲ ਪੈਂਦੀ ਹੈ, ਤੁਸੀਂ ਲੋਕਾਂ ਨੂੰ ਡਰਾ ਸਕਦੇ ਹੋ, ਮੈਨੂੰ ਨਹੀਂ। ਮੈਂ ਪੜ੍ਹੀ ਲਿਖੀ ਹਾਂ, ਇਮਾਨਦਾਰ ਨਾਗਰਿਕ ਹਾਂ। ਮੈਂ ਅੱਜ ਤੱਕ ਕੋਈ ਵੀ ਗਲਤ ਕੰਮ ਨਹੀਂ ਕੀਤਾ। ਮੈਂ ਫਿਰ ਇਹ ਗਲਤ ਕੰਮ ਕਿਉਂ ਸਹਾਂ? ਤੁਸੀਂ ਇਸ ਵਿਚਾਰੇ ਗਰੀਬ ਨਾਲ ਧੱਕਾ ਕਰ ਰਹੇ ਹੋ, ਇਹ ਬਿਲਕੁਲ ਗਲਤ ਹੈ। ਮੈਂ ਇਸ ਦੀ ਸ਼ਿਕਾਇਤ ਉੱਪਰ ਤੁਹਾਡੇ ਅਫਸਰਾਂ ਕੋਲ ਕਰਾਂਗੀ। ਦੋਸਤੋ, ਜਦੋਂ ਆਪਣਾ ਬਿਲਕੁਲ ਵਿਰੋਧ ਹੁੰਦਾ ਦੇਖਦੇ ਹਨ, ਆਸ-ਪਾਸ ਮਾਹੌਲ ਖਰਾਬ ਹੁੰਦਾ ਦੇਖਦੇ ਹਨ, ਉਹਨਾਂ ਦੇ ਵਿੱਚੋਂ ਇੱਕ ਪੁਲਿਸ ਵਾਲੇ ਕੋਲੋਂ ਜਰਿਆ ਨਹੀਂ ਜਾਂਦਾ, ਇੱਕ ਭਰੀ ਚਪੇੜ ਉਸ ਔਰਤ ਦੇ ਕੰਨ ਤੇ ਰੱਖ ਦਿੰਦਾ ਹੈ। ਦੋਸਤੋ, ਉਸ ਚਪੇੜ ਦੇ ਕਾਰਨ ਸਾਰੇ ਹਿੱਲ ਚੁੱਕੇ ਹਨ, ਇੱਕ ਇੱਕ ਕਦਮ ਹੋਰ ਪਿੱਛੇ ਹੋ ਜਾਂਦੇ ਹਨ। ਸਾਰੇ ਡਰ ਚੁੱਕੇ ਹਨ, ਸਹਿਮ ਚੁੱਕੇ ਹਨ। DM ਮੈਡਮ ਦੇ ਕੰਨ ਦੇ ਉੱਪਰ ਚਪੇੜ ਮਾਰ ਦਿੱਤੀ ਹੈ, ਲੇਕਿਨ ਉਹਨਾਂ ਦੇ ਵਿੱਚੋਂ ਕਿਸੇ ਨੂੰ ਅੰਦਾਜ਼ਾ ਨਹੀਂ ਹੈ ਵੀ ਇੱਥੇ ਕੀ ਹੋਣ ਵਾਲਾ ਹੈ ਅਤੇ ਉਹਨਾਂ ਦੇ ਨਾਲ ਹੁਣ ਕੀ ਭਾਣਾ ਵਾਪਰਨ ਵਾਲਾ ਹੈ। ਦੋਸਤੋ, ਇਹ ਸ਼ਾਇਦ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਚਪੇੜ ਬਣ ਸਕਦੀ ਹੈ। ਇਹ ਸ਼ਾਇਦ ਆਖਰੀ ਦਿਨ ਹੈ ਜਿਸ ਦਿਨ ਉਹਨਾਂ ਨੇ ਵਰਦੀ ਪਾਈ ਹੈ। ਦੋਸਤੋ, ਉਸ ਚਪੇੜ ਦੇ ਕਾਰਨ DM ਮੈਡਮ ਬਿਲਕੁਲ ਹਿੱਲ ਜਾਂਦੀ ਹੈ। ਉਸ ਦੇ ਅੱਖਾਂ ਦੇ ਉੱਪਰ ਜੋ ਚਸ਼ਮਾ ਸੀ, ਮੋਟਾ ਗੋਲ ਚਸ਼ਮਾ, ਉਹ ਵੀ ਟੁੱਟ ਕੇ ਥੱਲੇ ਡਿੱਗ ਚੁੱਕਿਆ ਹੈ। ਵਿਚਾਰੀ ਜ਼ਮੀਨ ਤੇ ਡਿੱਗ ਪੈਂਦੀ ਹੈ। ਉਸ ਦਾ ਕੰਨ ਬਿਲਕੁਲ ਸੁੰਨ ਹੋ ਚੁੱਕਿਆ ਹੈ। ਉਸਨੇ ਸ਼ਾਇਦ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕੁੱਟ ਖਾਈ ਹੈ, ਲੇਕਿਨ ਨਹੀਂ, ਅੱਜ ਬਿਲਕੁਲ ਸੰਤੁਸ਼ਟ ਹੈ ਅਤੇ ਇੱਕਦਮ ਬੋਲਣ ਦੀ ਕੋਸ਼ਿਸ਼ ਕਰਦੀ ਹੈ ਵੀ ਤੁਹਾਨੂੰ ਪਤਾ ਹੈ ਤੁਸੀਂ ਕਿਸ ਤੇ ਗਲਤ ਚਪੇੜ ਰੱਖ ਦਿੱਤੀ ਹੈ, ਲੇਕਿਨ ਆਪਣੇ ਸ਼ਬਦਾਂ ਨੂੰ ਆਪਣੀ ਜ਼ਬਾਨ ਤੇ ਹੀ ਰੱਖ ਲੈਂਦੀ ਹੈ, ਬਾਹਰ ਨਹੀਂ ਨਿਕਲਣ ਦਿੰਦੀ, ਕਿਉਂਕਿ ਉਸ ਨੂੰ ਪਤਾ ਹੈ ਵੀ ਜੇਕਰ ਹੁਣੇ DM ਮੈਡਮ ਦਾ ਹਵਾਲਾ ਦੇ ਦਿੱਤਾ। ਜੇਕਰ ਹੁਣੇ ਮੈਂ ਇਹਨਾਂ ਸਾਹਮਣੇ DM ਬਣ ਗਈ ਤਾਂ ਇਹਨਾਂ ਨੇ ਆਰਾਮ ਨਾਲ ਸਲੂਟ ਮਾਰ ਕੇ ਇੱਥੇ ਖੜਾ ਹੋ ਜਾਣਾ ਹੈ ਅਤੇ ਜੋ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੈ ਉਸ ਨੂੰ ਮੈਂ ਕਰ ਨਹੀਂ ਪਾਉਣੀ। 4 ਦਿਨਾਂ ਵਾਸਤੇ ਇਹਨਾਂ ਨੂੰ ਸਸਪੈਂਡ ਜ਼ਰੂਰ ਕਰ ਦਾਂਗੀ, ਲੇਕਿਨ ਬਾਅਦ ਦੇ ਵਿੱਚ ਸ਼ਾਇਦ ਹੋ ਸਕਦਾ ਹੈ ਇਹਨਾਂ ਦਾ ਜਿਹੜਾ ਅਸਲੀ ਮਾਲਕ ਹੈ, ਜੋ ਇਹਨਾਂ ਨੂੰ ਸ਼ਹਿ ਦੇ ਰਿਹਾ ਹੈ, ਜੋ ਇਹਨਾਂ ਨੂੰ ਇਹਨਾਂ ਹੱਲਾਸ਼ੇਰੀ ਦੇ ਰਿਹਾ ਹੈ ਵੀ ਤੁਸੀਂ ਕਿਸੇ ਵੀ ਔਰਤ ਦੇ ਜਾ ਕੇ ਚਪੇੜ ਮਾਰ ਸਕਦੇ ਹੋ, ਉਸ ਨੂੰ ਨਹੀਂ ਫੜ ਪਾਉਣੀ, ਕਿਉਂਕਿ ਇਹ ਜਿਹੜੇ ਪੁਲਿਸ ਵਾਲੇ ਹਨ ਇਹ ਬਹੁਤ ਛੋਟੀ ਰੈਂਕ ਦੇ ਹਨ। ਵੱਡੇ ਅਫਸਰਾਂ ਦੀ ਸ਼ਹਿ ਤੋਂ ਬਿਨਾਂ ਇਹੋ ਜਿਹੇ ਕੰਮ ਹੋਣੇ ਸੰਭਵ ਨਹੀਂ ਹਨ ਅਤੇ ਜ਼ਰੂਰ ਮੈਨੂੰ ਇਹਨਾਂ ਦੇ ਪਿੱਛੇ ਜਿਹੜਾ ਵੱਡਾ ਮਗਰਮੱਛ ਬੈਠਾ ਹੈ ਉਸ ਨੂੰ ਫੜਨ ਦਾ ਕੋਸ਼ਿਸ਼ ਕਰਨਾ ਚਾਹੀਦੀ ਹੈ, ਉਸ ਨੂੰ ਕਾਬੂ ਦੇ ਵਿੱਚ ਕਰਨਾ ਚਾਹੀਦਾ ਹੈ। ਤਾਂ ਹੀ ਕਰਕੇ ਸ਼ਾਇਦ ਲੋਕਾਂ ਦਾ ਜੀਣਾ ਹੋਰ ਸੁਖਾਲਾ ਹੋਵੇਗਾ, ਨਹੀਂ ਤਾਂ ਇਹ ਐਸੇ ਤਰ੍ਹਾਂ ਕਰਦੇ ਰਹਿਣਗੇ। ਦੋਸਤੋ, ਉੱਠਦੀ ਹੈ ਅਤੇ ਹੋਰ ਬੋਲਣਾ ਸਟਾਰਟ ਕਰ ਦਿੰਦੀ ਹੈ, ਤੁਸੀਂ ਬਿਲਕੁਲ ਗਲਤ ਕਰ ਰਹੇ ਹੋ, ਇਹ ਬਿਲਕੁਲ ਤੁਸੀਂ ਨਜਾਇਜ਼ ਕਰ ਰਹੇ ਹੋ, ਮੇਰੇ ਬਿਨਾਂ ਫਾਲਤੂ ਤੁਸੀਂ ਚਪੇੜ ਮਾਰੀ ਹੈ, ਇਸ ਦੀ ਗੱਲ ਮੈਂ ਮੀਡੀਆ ਵਿੱਚ ਕਰਾਂਗੀ, ਮੈਂ ਇੱਥੋਂ ਦੀ DM ਮੈਡਮ ਕੋਲ ਜਾਵਾਂਗੀ, ਇੱਥੋਂ ਦੇ SP ਸਾਹਿਬ ਕੋਲ ਜਾਵਾਂਗੀ, ਸਾਰੀ ਗੱਲਾਂ ਤਾਂ ਉਹਨਾਂ ਨੂੰ ਦੱਸਾਂਗੀ, ਬਾਅਦ ਦੇ ਵਿੱਚ ਦੇਖਾਂਗੀ ਕਿਹੜਾ ਤੋਹਫਾ ਮੇਰੇ ਅੱਗੇ ਆਂਦਾ ਹੈ। ਇਹ ਸਾਰੇ ਲੋਕ ਮੇਰੇ ਗਵਾਹ ਹਨ। ਦੋਸਤੋ, ਪੁਲਿਸ ਵਾਲਾ ਹੱਸ ਪੈਂਦੇ ਹਨ, ਅੱਛਾ ਗਵਾਹਾਂ ਦੀ ਗੱਲ ਕਰਦੀ ਹੈ, ਲੈ ਫਿਰ ਇੱਥੇ ਹੀ ਗਵਾਹੀ ਲੈ ਕੇ ਦਿਖਾ ਦੇ, ਇਹਨਾਂ ਦੇ ਵਿੱਚੋਂ ਇੱਕ ਵੀ ਚੂੰ ਕਰ ਗਿਆ ਨਾ ਸਾਰਾ ਟੱਬਰ ਉਹਨਾਂ ਦਾ ਅੰਦਰ ਕਰ ਦਾਂਗਾ, ਕੇਸ ਵੀ ਪਾਵਾਂਗੇ ਚਿੱਟੇ ਦਾ, ਬਾਅਦ ਦੇ ਵਿੱਚ ਸਾਰੇ ਜ਼ਮਾਨਤਾਂ ਕਰਾਂਦੇ ਫਿਰਨਗੇ, ਦੇਖ ਲੈ ਤੂੰ ਤਾਂ ਅੰਦਰ ਹੋਵੇਂਗੀ, ਇਹਨਾਂ ਨੂੰ ਵੀ ਲੈ ਬੈਠੇਂਗੀ। ਦੋਸਤੋ, ਆਸ-ਪਾਸ ਝਾਕਣ ਦੀ ਕੋਸ਼ਿਸ਼ ਕਰਦੀ ਹੈ। DM ਮੈਡਮ ਨੂੰ ਸਭ ਦੀਆਂ ਅੱਖਾਂ ਝੁਕੀਆਂ ਮਿਲਦੀਆਂ ਹਨ। ਇੰਜ ਲੱਗਦਾ ਹੈ ਜਿਵੇਂ ਕਿ ਸਾਰਿਆਂ ਨੂੰ ਸੱਪ ਸੁੰਘ ਗਿਆ ਹੈ। ਇੰਜ ਲੱਗਦਾ ਹੈ ਜਿਵੇਂ ਕਿ ਉੱਥੇ ਕਿਸੇ ਦੀ ਵੀ ਜਾਨ ਨਹੀਂ ਹੈ, ਉੱਥੇ ਸਭ ਲੋਕ ਮਰ ਚੁੱਕੇ ਹਨ, ਸਭ ਦੀ ਜ਼ਮੀਰ ਮਰ ਚੁੱਕੀ ਹੈ। ਉਹਨਾਂ ਦੇ ਵਿੱਚੋਂ ਹੀ ਇੱਕ ਬਜ਼ੁਰਗ ਜੋ ਕਿ ਗੁਰਸਿੱਖ ਹੈ ਅਤੇ ਪਿੱਛੋਂ ਬੋਲਦਾ ਹੈ, ਮੈਂ ਦੇਵਾਂਗਾ ਗਵਾਹੀ, ਮੈਂ ਇਹਨਾਂ ਦੇ ਨਾਲ ਹਾਂ, ਮੈਂ ਮੇਰੀ ਬੇਟੀ ਦੇ ਨਾਲ ਹਾਂ, ਤੁਸੀਂ ਮੇਰੀ ਬੇਟੀ ਨੂੰ ਸਰੇਆਮ ਸਾਰਿਆਂ ਦੇ ਸਾਹਮਣੇ ਥੱਪੜ ਮਾਰਿਆ ਹੈ, ਹੁਣ ਦੇਖਿਓ ਤੁਹਾਡੇ ਨਾਲ ਬਣਦਾ ਕੀ ਹੈ, ਮੈਂ ਇਸ ਦੇ ਨਾਲ ਹਾਂ ਅਤੇ ਤੁਹਾਡੇ ਸਾਰਿਆਂ ਦੀ ਵਰਦੀ ਉਤਾਰਨ ਤੱਕ ਮੈਂ ਇਹਨਾਂ ਦੇ ਨਾਲ ਰਹਾਂਗਾ। ਹੁਣ ਪੁਲਿਸ ਵਾਲੇ ਭਾਂਪ ਚੁੱਕੇ ਹਨ ਵੀ ਇਹ ਜਿਹੜੀ ਹੈ ਲੋਕਾਂ ਨੂੰ ਭੜਕਾ ਰਹੀ ਹੈ, ਜੇਕਰ ਇਸ ਨੂੰ ਸਬਕ ਨਾ ਸਿਖਾਇਆ ਇਸ ਤਰ੍ਹਾਂ ਸਾਡਾ ਮਾਹੌਲ ਜਿਹੜਾ ਹੈ ਇੱਥੇ ਖਰਾਬ ਹੋ ਜਾਵੇਗਾ, ਅੱਗੇ ਤੋਂ ਲੋਕ ਜਿਹੜਾ ਹਨ ਸਾਡੇ ਖਿਲਾਫ ਆਵਾਜ਼ ਉਠਾਣੀ ਸ਼ੁਰੂ ਕਰ ਦੇਣਗੇ, ਸਾਡਾ ਜਿਹੜਾ ਕਾਲਾ ਧੰਦਾ ਹੈ ਇਹ ਬੰਦ ਹੋ ਜਾਵੇਗਾ। ਦੋਸਤੋ, ਇੰਨਾ ਸੋਚ ਕੇ ਉਹ ਫਿਰ ਉਸ DM ਮੈਡਮ ਨੂੰ ਉੱਥੋਂ ਚੱਕ ਲੈਂਦੇ ਹਨ। ਇੱਕ ਜੀਪ ਮੰਗਾਈ ਜਾਂਦੀ ਹੈ ਪੁਲਿਸ ਵਾਲੀ, ਉਸ ਦੇ ਵਿੱਚ ਉਸ ਬਜ਼ੁਰਗ ਨੂੰ ਸਣੇ DM ਮੈਡਮ ਨੂੰ ਅੰਦਰ ਪਾ ਕੇ ਉਹ ਥਾਣੇ ਲੈ ਜਾਂਦੇ ਹਨ। DM ਮੈਡਮ ਸਾਰੇ ਰਸਤੇ ਉਹਨਾਂ ਨੂੰ ਦੇਖ ਰਹੀ ਹੈ, ਉਹ ਭੱਦੇ ਕਮੈਂਟ ਕਰ ਰਹੇ ਹਨ, ਲੱਗਦਾ ਹੈ ਕਿਸੇ ਨੇਤੇ ਦੀ ਮਸ਼ੂਕ ਹੋਵੇਗੀ ਤਾਂ ਹੀ ਕਰਕੇ ਇੱਥੇ ਨੇਤੀ ਬਣੀ ਫਿਰਦੀ ਹੈ, ਸਾਰਿਆਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰਦੀ ਹੈ। ਹੁਣ ਦੱਸਾਂਗੇ ਇਹਨੂੰ ਬੇਇੱਜ਼ਤੀ ਕਰਨ ਦਾ ਮਤਲਬ ਕੀ ਹੁੰਦਾ ਹੈ, ਹੁਣ ਦੱਸਾਂਗੇ ਇਹਨੂੰ ਕਿਸੇ ਗਰੀਬ ਵਾਸਤੇ ਖੜਨਾ ਕਿੰਨਾ ਕੁ ਔਖਾ ਹੈ, ਹੁਣ ਦੱਸਾਂਗੇ ਇਹਨੂੰ ਜਿਹੜਾ ਕੰਮ ਫਿਲਮਾਂ ਦੇ ਵਿੱਚ ਚੰਗਾ ਲੱਗਦਾ ਹੈ ਅਸਲ ਦੇ ਵਿੱਚ ਕਿੰਨਾ ਮਾੜਾ ਹੈ।
ਦੋਸਤੋ, DM ਮੈਡਮ ਸਾਰਾ ਕੁਝ ਸੁਣ ਰਹੀ ਹੈ ਵੀ ਇਹ ਭੱਦੀਆਂ ਭੱਦੀਆਂ ਗੱਲਾਂ ਮੇਰੇ ਬਾਰੇ ਕਰ ਰਹੇ ਹਨ, ਗੰਦੀਆਂ ਗੱਲਾਂ ਕਰ ਰਹੇ ਹਨ ਅਤੇ ਇਸ ਦਾ ਮੁਆਵਜ਼ਾ ਇਹਨਾਂ ਨੂੰ ਜ਼ਰੂਰ ਚੁਕਾਉਣਾ ਪਵੇਗਾ, ਇਸ ਦਾ ਹਰਜਾਨਾ ਜਿਹੜਾ ਹੈ ਇਹਨਾਂ ਨੂੰ ਭਰਨਾ ਪਵੇਗਾ। ਇਹਨਾਂ ਹੀ ਗੱਲਾਂ ਦੇ ਵਿੱਚ ਥਾਣਾ ਆ ਚੁੱਕਿਆ ਹੈ। ਥਾਣੇ ਦੇ ਵਿੱਚ DM ਮੈਡਮ ਨੂੰ ਨਾਲ ਸਣੇ ਉਸ ਬਜ਼ੁਰਗ ਨੂੰ ਬੰਦ ਕਰ ਦਿੰਦੇ ਹਨ, ਅਲੱਗ-ਅਲੱਗ ਸੈੱਲ ਦੇ ਵਿੱਚ ਰੱਖਿਆ ਜਾਂਦਾ ਹੈ। DM ਮੈਡਮ ਦੇ ਨਾਲ ਉੱਥੇ ਦੋ ਔਰਤਾਂ ਪਹਿਲਾਂ ਹੀ ਉਸ ਹਵਾਲਾਤ ਦੇ ਵਿੱਚ ਬੰਦ ਹਨ। ਉਸ ਨੂੰ ਦੇਖ ਕੇ ਦੁਖੀ ਹੋ ਜਾਂਦੀਆਂ ਹਨ ਵੀ ਇੱਕ ਹੋਰ ਔਰਤ ਰਗੜੀ ਗਈ ਹੈ। ਇੱਕ ਅੱਖਾਂ ਦੇ ਵਿੱਚ ਹੰਝੂ ਲੈਂਦੀ ਭਾਰੀ ਜਿਹੀ ਆਵਾਜ਼ ਦੇ ਨਾਲ ਪੁੱਛਦੀ ਹੈ, ਭੈਣੇ ਤੈਨੂੰ ਕੀ ਹੋ ਗਿਆ ਹੈ? ਕੀ ਕਸੂਰ ਕੀਤਾ ਹੈ ਤੂੰ? ਕਿਉਂ ਚੱਕ ਲਿਆਏ ਹਨ ਤੈਨੂੰ ਇਹ ਦਰਿੰਦੇ? ਦੇਖੀਂ, ਜੇਕਰ ਤੇਰੀ ਕਿਸੇ ਉੱਪਰਲੇ ਅਫਸਰ ਨਾਲ, ਉੱਪਰਲੇ ਨੇਤੇ ਨਾਲ ਜਾਂ ਫਿਰ ਪੈਸੇ ਵਾਲੇ ਬੰਦੇ ਨਾਲ ਪਹੁੰਚ ਹੈ ਤਾਂ ਹੁਣੇ ਗੱਲ ਕਰ ਲੈ, ਇਹਨਾਂ ਨੇ ਤੇਰਾ ਜੀਣਾ ਬੜਾ ਮੁਸ਼ਕਲ ਕਰ ਦੇਣਾ ਹੈ। ਗਰੀਬ ਬੰਦੇ ਦੀ ਇੱਥੇ ਕੋਈ ਸੁਣਵਾਈ ਨਹੀਂ ਹੈ। ਅਸੀਂ ਜਾਣਦੀਆਂ ਹਾਂ ਅਸੀਂ ਇੱਥੇ ਕਿੰਨਾ ਔਖਾ ਸਮਾਂ ਗੁਜ਼ਾਰ ਰਹੀਆਂ ਹਾਂ। ਅਸੀਂ ਇੱਥੇ 4 ਦਿਨਾਂ ਦੀ ਬੰਦ ਹਾਂ, ਸਾਡੀ ਜ਼ਮਾਨਤ ਨਹੀਂ ਹੋਣ ਦੇ ਰਹੇ, ਬਿਲਕੁਲ ਗੈਰ ਕਾਨੂੰਨੀ ਤਰੀਕੇ ਨਾਲ ਸਾਨੂੰ ਇੱਥੇ ਰੱਖ ਰੱਖਿਆ ਹੈ। DM ਮੈਡਮ ਬੋਲ ਪੈਂਦੀ ਹੈ ਵੀ ਐਵੇਂ ਕਿਵੇਂ ਰੱਖ ਰੱਖਿਆ ਹੈ? ਇੱਕ ਔਰਤ ਨੂੰ ਰਾਤ ਤੋਂ ਪਹਿਲਾਂ ਇੱਥੋਂ ਛੱਡਣਾ ਹੁੰਦਾ ਹੈ ਅਤੇ ਬਿਨਾਂ ਪਰਮਿਸ਼ਨ ਦੇ ਤੁਹਾਨੂੰ ਇੱਥੇ ਕਿਵੇਂ ਰੱਖ ਸਕਦੇ ਹਨ? ਅਤੇ ਕੀ ਇੱਥੇ ਇਹਨਾਂ ਨੇ ਤੁਹਾਨੂੰ ਲੇਡੀ ਕਾਂਸਟੇਬਲ ਦੇ ਰਾਹੀਂ ਗ੍ਰਿਫਤਾਰ ਕੀਤਾ ਸੀ? ਦੋਸਤੋ, ਉਹ ਬੋਲ ਪੈਂਦੀਆਂ ਹਨ, ਨਹੀਂ, ਇਹ ਜਿਵੇਂ ਤੁਹਾਨੂੰ ਚੱਕ ਕੇ ਲਿਆਏ ਹਨ ਉਵੇਂ ਸਾਨੂੰ ਲਿਆਏ ਸਨ, ਸਾਡਾ ਵੀ ਕੋਈ ਖਾਸ ਕਸੂਰ ਨਹੀਂ ਹੈ ਅਤੇ ਸਾਡੇ ਨਾਲ ਵੀ ਧੱਕਾ ਹੋਇਆ ਹੈ। ਮੈਡਮ ਭਾਂਪ ਚੁੱਕੀ ਹੈ ਵੀ ਇੱਥੇ ਜਿਹੜਾ ਖੇਡ ਹੈ ਬਹੁਤ ਵੱਡਾ ਹੈ, ਸਾਰੇ ਲੋਕ ਇਹਨਾਂ ਤੋਂ ਦੁਖੀ ਹਨ ਅਤੇ ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ। ਦੋਸਤੋ, ਉੱਥੇ ਆਪਣੇ ਸਬਰ ਨੂੰ ਪਰਖਦੀ ਹੈ, ਬੈਠੀ ਰਹਿੰਦੀ ਹੈ। ਇੰਨੇ ਵਿਚਕਾਰ ਉੱਥੋਂ ਦਾ ਇੰਸਪੈਕਟਰ ਆ ਜਾਂਦਾ ਹੈ। DM ਮੈਡਮ ਸੋਚਦੀ ਹੈ ਸ਼ਾਇਦ ਇਹ ਜਿਹੜਾ ਹੈ ਮੇਰੀ ਮਦਦ ਕਰੇਗਾ, ਇਹ ਜਿਹੜਾ ਹੈ ਮੈਨੂੰ ਨਿਆਂ ਦਿਵਾਵੇਗਾ। ਬੋਲ ਪੈਂਦੀ ਹੈ, ਇਹ ਜਿਹੜਾ ਹੈ ਨਜਾਇਜ਼ ਤਰੀਕੇ ਨਾਲ ਮੈਨੂੰ ਚੱਕ ਕੇ ਲਿਆਏ ਹਨ ਅਤੇ ਮੇਰੇ ਨਾਲ ਧੱਕਾ ਕਰ ਰਹੇ ਹਨ ਅਤੇ ਬਿਨਾਂ ਫਾਲਤੂ ਮੈਨੂੰ ਇੱਥੇ ਹਵਾਲਾਤ ਦੇ ਵਿੱਚ ਬੰਦ ਕਰ ਰੱਖਿਆ ਹੈ, ਬਿਲਕੁਲ ਗਲਤ ਹੈ। ਤੁਸੀਂ ਮੈਨੂੰ ਨਿਆਂ ਦਿਵਾਓ, ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਇਹ ਜਿਹੜੇ ਹਨ ਆਪਣੇ ਆਪ ਨੂੰ ਗੁੰਡਾ ਸਮਝਦੇ ਹਨ, ਇੱਥੋਂ ਦੇ ਮਾਲਕ ਸਮਝਦੇ ਹਨ, ਰੱਬ ਸਮਝਦੇ ਹਨ। ਇਹਨਾਂ ਨੂੰ ਸਬਕ ਸਿਖਾਓ ਅਤੇ ਮੈਨੂੰ ਇੱਥੋਂ ਛੁਡਾਓ। ਦੋਸਤੋ, ਇੰਸਪੈਕਟਰ ਹੱਸ ਪੈਂਦਾ ਹੈ, ਨਾਲ ਨਾਲ ਜਿਹੜੇ ਪੁਲਿਸ ਵਾਲੇ ਹਨ ਉਹ ਵੀ ਹੱਸ ਪੈਂਦੇ ਹਨ ਅਤੇ ਕਹਿ ਦਿੰਦੇ ਹਨ, ਆਹ ਦੇਖ ਲਓ ਸਾਹਿਬ, ਇਸ ਤਰ੍ਹਾਂ ਲੋਕਾਂ ਦੇ ਸਾਹਮਣੇ ਸਾਡੇ ਖਿਲਾਫ ਭੜਕਾਉਂਦੀ ਸੀ, ਇਸ ਨੂੰ ਪਤਾ ਹੀ ਨਹੀਂ ਹੈ ਵੀ ਸਾਡਾ ਖੇਡ ਕਿੱਡਾ ਵੱਡਾ ਹੈ, ਸਾਡਾ ਰੁਤਬਾ ਕਿੱਡਾ ਵੱਡਾ ਹੈ। ਇਹ ਐਵੇਂ ਪੁਲਿਸ ਵਾਲਿਆਂ ਦੇ ਖਿਲਾਫ ਲੋਕਾਂ ਨੂੰ ਭੜਕਾ ਕੇ ਸਰਕਾਰੀ ਕੰਮ ਦੇ ਵਿੱਚ ਵਾਧਾ ਪਹੁੰਚਾ ਰਹੀ ਹੈ। ਇਸ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ। DM ਮੈਡਮ ਨੂੰ ਪਤਾ ਲੱਗ ਚੁੱਕਿਆ ਹੈ ਵੀ ਹੁਣ ਸਾਰੇ ਰਲੇ ਹਨ, ਕਿਉਂਕਿ ਇਹਨਾਂ ਦੀ ਹੱਸੀ ਇਹਨਾਂ ਦੇ ਰਲੇ ਹੋਣ ਦਾ ਪੱਕਾ ਪੱਕਾ ਸਬੂਤ ਦੇ ਰਹੀ ਹੈ। ਹੁਣ ਤਾਂ ਬਸ ਉਹ ਪਲ ਉਡੀਕਦੀ ਹੈ ਜਦੋਂ ਇਹਨਾਂ ਦੇ ਖਿਲਾਫ ਮੈਨੂੰ ਗਵਾਹ ਮਿਲ ਜਾਣ, ਸਬੂਤ ਮਿਲ ਜਾਣ। ਬਾਅਦ ਦੇ ਵਿੱਚ ਦੇਖਾਂਗੇ ਕਿਹੜਾ ਮਾਈ ਦਾ ਲਾਲ ਇਹਨਾਂ ਦੇ ਵਿੱਚੋਂ ਦੰਦ ਕੱਢਦਾ ਹੈ। ਦੋਸਤੋ, ਉੱਥੇ ਹੀ ਆਪਣੇ ਸਬਰ ਨੂੰ ਪਰਖਦੀ ਹੈ। ਇੰਨੇ ਦੇ ਵਿਚਕਾਰ ਇੰਸਪੈਕਟਰ ਆਂਦਾ ਹੈ ਅਤੇ ਪਿਆਰ ਨਾਲ ਸਮਝਾਉਂਦਾ ਹੈ ਵੀ ਜੇਕਰ ਅੱਜ ਰਾਤ ਇੱਥੋਂ ਜਾਣਾ ਚਾਹੁੰਦੀ ਹੈ, ਜੇਕਰ ਇੱਥੋਂ ਸੱਚਮੁੱਚ ਤੂੰ ਜਾਣਾ ਹੈ, ਆ ਫੜ ਰਜਿਸਟਰ, ਇੱਥੇ ਸਾਈਨ ਕਰ ਵੀ ਤੂੰ ਸਰਕਾਰੀ ਕੰਮ ਦੇ ਵਿੱਚ ਵਾਧਾ ਪਹੁੰਚਾਈ ਹੈ ਅਤੇ ਇਹਨਾਂ ਪੁਲਿਸ ਵਾਲਿਆਂ ਨੇ ਤੈਨੂੰ ਗ੍ਰਿਫਤਾਰ ਕੀਤਾ ਹੈ। ਮੰਨ ਜਾ ਤੂੰ ਇਹ ਗੁਨਾਹ ਕੀਤਾ ਹੈ, ਨਹੀਂ ਤਾਂ ਦੇਖ ਲੈ ਫਿਰ ਤੈਨੂੰ ਇੱਥੇ ਬੰਨ੍ਹੀ ਰੱਖਾਂਗੇ, ਤੈਨੂੰ ਇੱਥੋਂ ਛੱਡਣਾ ਨਹੀਂ ਹੈ। ਨਾਲ ਦਿਆਂ ਵੱਲ ਦੇਖਦੀ ਹੈ, ਨਾਲ ਵਾਲੀ ਜਿਹੜੀ ਦੋ ਔਰਤਾਂ ਹਨ ਅੱਖਾਂ ਹੀ ਅੱਖਾਂ ਦੇ ਵਿੱਚ ਨਾ ਦਾ ਇਸ਼ਾਰਾ ਕਰਦੀਆਂ ਹਨ, ਸਾਈਨ ਨਾ ਕਰੇ, ਨਹੀਂ ਤਾਂ ਬਾਅਦ ਦੇ ਵਿੱਚ ਇਹਨਾਂ ਨੇ ਤੇਰੇ ਖਿਲਾਫ ਪਰਚੇ ਪਾ ਦੇਣੇ ਹਨ। ਅੱਖਾਂ ਹੀ ਅੱਖਾਂ ਦੇ ਵਿੱਚ ਇਸ਼ਾਰਿਆਂ ਇਸ਼ਾਰਿਆਂ ਰਾਹੀਂ DM ਮੈਡਮ ਸਮਝ ਚੁੱਕੀ ਹੈ, ਕਿਉਂਕਿ ਉਹ ਵੀ DM ਹੈ ਅਤੇ ਕਾਨੂੰਨ ਜਾਣਦੀ ਹੈ। ਉਸ ਨੂੰ ਵੀ ਪਤਾ ਹੈ ਵੀ ਜਦੋਂ ਤੱਕ ਗਲਤੀ ਨਾ ਕੀਤੀ ਹੋਵੇ, ਕਦੇ ਵੀ ਗੁਨਾਹ ਨਹੀਂ ਮੰਨਣਾ ਚਾਹੀਦਾ। ਭਲਾ ਭਲਾ ਕਿੰਨਾ ਹੀ ਲਾਲਚ ਦੇਣ, ਭਲਾ ਕਿੰਨੀਆਂ ਹੀ ਤਸ਼ੱਦਦਾਂ ਕਰਨ, ਕਦੇ ਵੀ ਨਹੀਂ ਮੰਨਣਾ ਚਾਹੀਦਾ। ਦੋਸਤੋ, ਇੰਸਪੈਕਟਰ ਪਿਆਰ ਨਾਲ ਸਮਝਾ ਚੁੱਕਿਆ ਸੀ, ਉਸਨੇ ਨਹੀਂ ਮੰਨਿਆ ਤਾਂ ਆਸ-ਪਾਸ ਦੇ ਹਵਲਦਾਰਾਂ ਨੂੰ ਕਹਿੰਦਾ ਹੈ, ਸਿਖਾਓ ਇਹਨੂੰ ਮਜ਼ਾ, ਦਿਖਾਓ ਇਹਨੂੰ ਵੀ ਸਾਡਾ ਵਿਰੋਧ ਕਰਨ ਦੇ ਨਾਲ ਕੀ ਕੀ ਹੁੰਦਾ ਹੈ। ਦੋਸਤੋ, ਇੰਨਾ ਸੁਣਨ ਦੇ ਨਾਲ ਹੀ ਹਵਲਦਾਰ ਦੋ ਉੱਥੇ ਆ ਜਾਂਦੇ ਹਨ, ਧੱਕੇ ਨਾਲ ਉਸ ਦਾ ਹੱਥ ਫੜ ਕੇ ਉੱਥੇ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਹਨ। ਇੱਕ ਚਪੇੜ ਹੋਰ ਜੜ ਦਿੰਦੇ ਹਨ, ਕਰ ਸਾਈਨ। ਦੋਸਤੋ, DM ਮੈਡਮ ਸਾਈਨ ਨਹੀਂ ਕਰਦੀ ਅਤੇ ਉੱਥੇ ਹੀ ਖੜੀ ਰਹਿੰਦੀ ਹੈ। ਉਸ ਨੂੰ ਪਤਾ ਹੈ ਵੀ ਇਸ ਦਾ ਭਾਂਡਾ ਫੋੜ ਕਰਨਾ ਹੈ, ਥੋੜਾ ਸਬਰ ਤਾਂ ਰੱਖਣਾ ਪਵੇਗਾ, ਥੋੜੀਆਂ ਤਸ਼ੱਦਦਾਂ ਹੋਰ ਝੱਲਣੀਆਂ ਪੈਣਗੀਆਂ। ਇੱਕ ਹਵਲਦਾਰ ਉਸ ਦੇ ਬਾਲ ਖਿੱਚ ਕੇ ਮੂੰਹ ਪਿੱਛੇ ਨੂੰ ਕਰ ਲੈਂਦਾ ਹੈ ਅਤੇ ਕਹਿ ਦਿੰਦਾ ਹੈ, ਕਰ ਸਾਈਨ, ਨਹੀਂ ਤਾਂ ਹੁਣ ਕਈ ਦਿਨ ਇੱਥੇ ਰੜਕੇਂਗੀ, ਕਈ ਦਿਨ ਇੱਥੇ ਹੀ ਰੱਖਾਂਗੇ। ਕੁਝ ਸਮਾਂ ਮੱਥਾ ਮਾਰਨ ਤੋਂ ਬਾਅਦ ਜਦੋਂ ਪਤਾ ਲੱਗ ਜਾਂਦਾ ਹੈ ਵੀ ਇਹ ਪੱਕੀ ਹੈ, ਸਾਈਨ ਨਹੀਂ ਕਰਦੀ, ਛੱਡ ਦਿੰਦੇ ਹਨ ਅਤੇ ਕਹਿ ਦਿੰਦੇ ਹਨ ਵੀ ਸੜ ਹੁਣ ਇੱਥੇ, ਕਈ ਦਿਨ ਤੋਂ ਪਹਿਲਾਂ ਦੇਖਦੇ ਹਾਂ ਤੇਰੀ ਜ਼ਮਾਨਤ ਕੌਣ ਕਰਾਂਦਾ ਹੈ, ਦੇਖਦੇ ਹਾਂ ਕੌਣ ਲਿਜਾਂਦਾ ਹੈ ਇੱਥੋਂ ਤੈਨੂੰ। ਇੰਨੇ ਦੇ ਵਿਚਕਾਰ ਉਹਨਾਂ ਦਾ ਸਭ ਤੋਂ ਵੱਡਾ ਅਫਸਰ ਉੱਥੇ ਆ ਜਾਂਦਾ ਹੈ ਅਤੇ ਕਹਿ ਦਿੰਦਾ ਹੈ, ਕੀ ਹੋ ਰਿਹਾ ਮੁੰਡੇ ਉੱਥੇ, ਕਿਉਂ ਰੌਲਾ ਪਾਇਆ ਹੈ? ਅੱਗੋਂ ਕਹਿ ਦਿੰਦੇ ਹਨ, ਸਾਹਿਬ, ਆਹ ਔਰਤ ਸਰਕਾਰੀ ਕੰਮ ਦੇ ਵਿੱਚ ਬਾਧਾ ਪਹੁੰਚਾ ਰਹੀ ਸੀ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾ ਰਹੀ ਸੀ, ਤਾਂ ਕਰਕੇ ਅਸੀਂ ਇਹਨੂੰ ਇੱਥੇ ਚੱਕ ਲਿਆਏ ਹਾਂ। ਹੁਣ ਦੇਖੋ ਸਾਈਨ ਵੀ ਨਹੀਂ ਕਰ ਰਹੀ, ਆਪਣਾ ਕਸੂਰ ਨਹੀਂ ਮੰਨ ਰਹੀ। ਦੋਸਤੋ, ਅੱਗੋਂ ਕਹਿੰਦਾ, ਰਾਤ ਨੂੰ ਤੁਸੀਂ ਇੱਥੇ ਨਹੀਂ ਰੱਖ ਸਕਦੇ ਇਹਨੂੰ, ਤੁਸੀਂ ਇਸ ਨੂੰ ਛੱਡੋ ਅਤੇ 2-4 ਘੰਟਿਆਂ ਦੇ ਵਿੱਚ ਜਲਦੀ ਛੱਡ ਦਿਓ, ਨਹੀਂ ਤਾਂ ਮੇਰੇ ਤੇ ਆਂਚ ਆ ਜਾਵੇਗੀ। ਦੋਸਤੋ, ਉੱਥੋਂ ਚਲਾ ਜਾਂਦਾ ਹੈ। DM ਮੈਡਮ ਸਮਝ ਚੁੱਕੀ ਹੈ ਵੀ ਇਹ ਖੇਡ ਦੇ ਵਿੱਚ ਉਹ ਸ਼ਾਮਲ ਨਹੀਂ ਹੈ, ਉਹ ਉਸ ਤੋਂ ਹਨੇਰੇ ਦੇ ਵਿੱਚ ਸ਼ਾਇਦ ਇਹ ਕੰਮ ਹੋ ਰਿਹਾ ਹੈ, ਲੇਕਿਨ ਉਸ ਨੂੰ ਅਸਲ ਸੱਚਾਈ ਸ਼ਾਇਦ ਨਹੀਂ ਪਤਾ ਸੀ, ਸ਼ਾਇਦ ਅੱਜ ਰਾਤ ਨੂੰ ਪਤਾ ਲੱਗਣ ਵਾਲੀ ਹੈ। ਰਾਤ ਉਸੇ ਹੀ ਬਦਬੂਦਾਰ ਕਮਰੇ ਦੇ ਵਿੱਚ, ਜਿੱਥੇ ਕੋਨਿਆਂ ਦੇ ਵਿਚਕਾਰੋਂ ਪਿਸ਼ਾਬ ਦੀ ਸਮੈਲ ਅਤੇ ਗੰਦੀ ਸਮੈਲ ਆ ਰਹੀ ਹੈ, ਕੋਨਿਆਂ ਦੇ ਉੱਪਰ ਗੰਦਗੀ ਵੀ ਪਈ ਹੈ ਅਤੇ ਬਿਲਕੁਲ ਐਸੇ ਘੁੱਟਣ ਦੇ ਵਿੱਚ ਉਸ ਨੂੰ ਬਿਲਕੁਲ ਸੜਿਆ ਗਲਿਆ ਜਿਹਾ ਕੰਬਲ ਜਾਣਬੁੱਝ ਕੇ ਦਿੱਤਾ ਜਾਂਦਾ ਹੈ ਵੀ ਇੱਥੋਂ ਨਿਕਲਣ ਦੀ ਕਰੇਗੀ, ਚੰਗੇ ਘਰ ਦੀ ਲੱਗਦੀ ਹੈ ਅਤੇ ਸਾਈਨ ਕਰਕੇ ਇੱਥੋਂ ਚਲੀ ਜਾਏਗੀ। ਲੇਕਿਨ ਮੈਡਮ ਪੱਕੀ ਹੈ। ਸਵੇਰ ਹੁੰਦੇ ਸਾਰ ਦੇਖਦੀ ਹੈ ਵੀ ਕਿਸੇ ਨੇ ਉਸ ਦੀ ਜ਼ਮਾਨਤ ਲੈ ਲਈ ਹੈ। ਹੈਰਾਨ ਹੈ, ਮੇਰੀ ਜ਼ਮਾਨਤ ਕਿਸ ਨੇ ਲੈ ਲਈ? ਬਾਹਰ ਨਿਕਲੀ ਹੈ ਅਤੇ ਦੇਖਿਆ ਵੀ ਇੱਥੇ ਤਾਂ ਕੋਈ ਪੱਤਰਕਾਰ ਬੈਠਾ ਹੈ ਅਤੇ ਜ਼ਮਾਨਤ ਲੈਂਦੇ ਸਾਰ ਉਸ ਨੂੰ ਸਵਾਲ ਪੁੱਛਣ ਲੱਗ ਜਾਂਦਾ ਹੈ, ਸੁਣਿਆ ਹੈ ਤੁਹਾਡੇ ਨਾਲ ਇੱਥੇ ਤਸ਼ੱਦਦ ਹੋਈ ਹੈ, ਤੁਸੀਂ ਇੱਥੇ ਧੱਕੇ ਦਾ ਸ਼ਿਕਾਰ ਹੋਏ ਹੋ। ਮੈਂ ਕਿੰਨਾ ਸਮਾਂ ਹੋ ਗਿਆ ਇੱਥੇ ਪੱਤਰਕਾਰੀ ਕਰਦੇ ਨੂੰ, ਕਿੰਨੇ ਕੇਸ ਮੈਂ ਦੇਖ ਚੁੱਕਿਆ ਹਾਂ, ਮੇਰੇ ਕੋਲ ਸਾਰੇ ਸਬੂਤ ਹਨ, ਲੇਕਿਨ ਕੋਈ ਅਫਸਰ ਮੇਰੀ ਸੁਣਨ ਨੂੰ ਤਿਆਰ ਨਹੀਂ ਹੈ। DM ਮੈਡਮ ਅੱਗੋਂ ਆਖਦੀ ਹੈ ਵੀ ਕੀ ਤੂੰ DM ਆਫਿਸ ਦੇ ਵਿੱਚ ਗਿਆ ਸੀ, ਉੱਥੇ ਸ਼ਿਕਾਇਤ ਦਰਜ ਕਰਾਈ ਹੈ? ਅੱਗੋਂ ਕਹਿ ਦਿੰਦਾ ਹੈ, ਹਾਂ, ਲੇਕਿਨ ਉੱਥੋਂ ਦੇ ਜਿਹੜੇ LDC ਹਨ, ਜੋ ਉੱਥੋਂ ਦੇ ਮੁਨੀਮ ਹਨ, ਉਹ ਬਿਲਕੁਲ ਨਹੀਂ ਸੁਣਦੇ, ਉਹ ਮੈਨੂੰ ਭਜਾ ਦਿੰਦੇ ਹਨ। ਸ਼ਾਇਦ ਉਹ ਵੀ ਇੱਥੋਂ ਦੇ ਰਲੇ ਹਨ, ਕਿਉਂਕਿ DM ਮੈਡਮ ਤੱਕ ਜਦੋਂ ਤੱਕ ਗੱਲ ਨਹੀਂ ਪਹੁੰਚੇਗੀ, ਉਦੋਂ ਤੱਕ ਸ਼ਾਇਦ ਇਹਨਾਂ ਦਾ ਕੋਈ ਹੱਲ ਨਹੀਂ ਹੈ, ਉਦੋਂ ਤੱਕ ਸ਼ਾਇਦ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ। ਮੈਡਮ ਸਮਝ ਚੁੱਕੀ ਹੈ ਵੀ ਇਸ ਦਾ ਖੇਡ ਦੀਆਂ ਤਾਰਾਂ ਜਿਹੜੀਆਂ ਹਨ ਬਿਲਕੁਲ ਉੱਤੇ ਤੱਕ ਹਨ, ਮੇਰੀ ਕੁਰਸੀ ਦੇ ਬਿਲਕੁਲ ਹੇਠਾਂ ਤੱਕ ਸਭ ਲੋਕ ਇਹਨਾਂ ਦੇ ਨਾਲ ਮਿਲੇ ਹਨ, ਤਾਂ ਹੀ ਕਰਕੇ ਇੰਨਾ ਵੱਡਾ ਧੰਦਾ ਚੱਲ ਰਿਹਾ ਹੈ। ਦੋਸਤੋ, ਹੋਰ ਸਬਰ ਰੱਖਦੀ ਹੈ ਅਤੇ ਹੋਰ ਉੱਥੇ ਇੰਤਜ਼ਾਰ ਕਰਦੀ ਹੈ ਕਿਸੇ ਤਰੀਕੇ ਨਾਲ ਵੱਡੇ ਸਬੂਤ ਪੇਸ਼ ਹੋ ਜਾਣ। ਦੋਸਤੋ, ਉਸ ਰਿਪੋਰਟਰ ਦੇ ਨਾਲ ਹੋਰ ਗੱਲਾਂ ਬਾਤਾਂ ਕਰਦੀ ਹੈ। ਗੱਲਾਂ ਹੀ ਬਾਤਾਂ ਦੇ ਵਿੱਚ ਕਈ ਸਬੂਤ ਰਿਪੋਰਟਰ ਉਸ ਸਾਹਮਣੇ ਰੱਖ ਦਿੰਦਾ ਹੈ। ਆਹ ਦੇਖੋ, ਆਹ ਔਰਤ ਕਿੰਨਾ ਦਿਨਾਂ ਦੀ ਇੱਥੇ ਬੰਦੀ ਹੈ, ਆਹ ਤੁਹਾਡੇ ਜਿਹੜੀ ਚਪੇੜ ਮਾਰੀ ਸੀ ਉਸ ਦੀ video ਹੈ। ਇਹ ਸਭ ਮੈਂ ਹੁਣ YouTube ਤੇ ਚੜਾਉਂਗਾ, ਮੈਂ ਇਸ ਚੀਜ਼ ਦੀ ਰਿਪੋਰਟ ਬਣਾਉਂਗਾ, ਲੇਕਿਨ ਮੈਨੂੰ ਪਤਾ ਹੈ ਇਸ ਦਾ ਹੱਲ ਕੋਈ ਨਹੀਂ ਨਿਕਲਣਾ। ਫਿਰ ਵੀ ਮੈਂ ਅਨਿਆਂ ਦੇ ਵਾਸਤੇ ਲੜੂੰਗਾ, ਮੈਂ ਇਹਨਾਂ ਦਾ ਪਰਦਾਫਾਸ਼ ਕਰਕੇ ਹੀ ਰਹਿਣਾ ਹੈ। ਦੋਸਤੋ, ਉਹ ਸਬੂਤ ਉਸ ਨੂੰ ਮਿਲ ਚੁੱਕੇ ਹਨ। ਹੁਣ ਹੋਰ ਜ਼ਿਆਦਾ ਨਾਟਕ ਨੂੰ ਜਾਰੀ ਰੱਖਣ ਦੀ ਜ਼ਰੂਰਤ ਨਹੀਂ ਹੈ। ਸਾਰੇ ਸਬੂਤ ਉਸਦੇ ਕੋਲ ਹਨ ਅਤੇ ਗਵਾਹ ਵੀ ਮਿਲ ਚੁੱਕਿਆ ਹੈ। ਹੁਣ ਸਮਝ ਚੁੱਕੀ ਹੈ ਵੀ ਹੁਣ ਇਹਨਾਂ ਦਾ ਪਰਦਾਫਾਸ਼ ਕਰਨ ਦਾ ਟਾਈਮ ਆ ਗਿਆ ਹੈ। ਦੋਸਤੋ, ਹਵਲਦਾਰ ਜਿਹੜੇ ਹਨ ਉੱਥੇ ਆ ਜਾਂਦੇ ਹਨ। ਲੈ, ਇਸ ਨੂੰ ਜ਼ਮਾਨਤ ਕਿਹਨੇ ਦੇ ਦਿੱਤੀ ਹੈ? ਪਾਓ ਦੁਬਾਰਾ ਅੰਦਰ ਇਹਨੂੰ, ਪਾਓ ਇਸ ਤੇ ਕੋਈ ਤੀਜਾ ਕੇਸ, ਐਵੇਂ ਦੇਖਦੇ ਹਾਂ ਕੌਣ ਕਰਾਂਦਾ ਇਸ ਦੀ ਜ਼ਮਾਨਤ। ਜਿਵੇਂ ਹੀ ਉਸ ਨੂੰ ਹੱਥ ਪਾਉਣ ਲੱਗੇ, ਇੱਕਦਮ ਅਚਾਨਕ ਬੋਲ ਪੈਂਦੀ ਹੈ, ਹੁਣ ਤੁਹਾਡਾ ਪਰਦਾਫਾਸ਼ ਹੋ ਚੁੱਕਿਆ ਹੈ। ਆਪਣਾ ਆਇਡੈਂਟੀ ਕਾਰਡ ਉਹਨਾਂ ਦੇ ਸਾਹਮਣੇ ਰੱਖ ਦਿੰਦੀ ਹੈ ਅਤੇ ਇੱਕ ਫੋਨ ਮਿਲਾਉਂਦੀ ਹੈ। ਫੋਨ ਦੇ ਵਿੱਚ ਕਹਿ ਦਿੰਦੀ ਹੈ, ਜਲਦੀ ਤੋਂ ਜਲਦੀ ਸਾਰੀ ਫੋਰਸ ਇੱਥੇ ਆਓ ਅਤੇ ਇੱਥੇ ਬੈਕਅਪ ਦੀ ਜ਼ਰੂਰਤ ਹੈ। DM office ਦੇ ਜਿੰਨੇ ਕਰਮਚਾਰੀ ਹਨ ਸਾਰੇ ਇੱਥੇ ਆਓ। ਅਫਸਰ ਸਾਰਿਆਂ ਨੂੰ ਇੱਥੇ ਬੁਲਾ ਲੈਂਦੀ ਹੈ, ਜ਼ਰੂਰੀ ਮੀਟਿੰਗ ਕਰਨੀ ਹੈ, ਜ਼ਰੂਰੀ, ਮੈਂ ਇੱਥੇ ਫਸ ਚੁੱਕੀ ਹਾਂ, ਇੱਥੇ ਕਈਆਂ ਨੂੰ ਸਬਕ ਸਿਖਾਉਣਾ ਹੈ। ਦੋਸਤੋ, ਮਿੰਟਾਂ ਹੀ ਮਿੰਟਾਂ ਦੇ ਵਿੱਚ ਉੱਥੇ ਪੁਲਿਸ ਦੀਆਂ ਭਰੀਆਂ ਗੱਡੀਆਂ ਆ ਚੁੱਕੀਆਂ ਹਨ, ਫੋਰਸ ਆ ਚੁੱਕੀ ਹੈ ਅਤੇ ਸਾਰੇ ਪੁਲਿਸ ਥਾਣੇ ਨੂੰ ਘੇਰਾ ਪਾ ਲਿਆ ਜਾਂਦਾ ਹੈ। ਵੱਡੇ ਤੋਂ ਵੱਡੇ ਅਫਸਰ ਸਾਰੇ ਉੱਥੇ ਪਹੁੰਚ ਚੁੱਕੇ ਹਨ। ਜ਼ਿਲ੍ਹੇ ਦੇ ਜਿੰਨੇ ਵੱਡੇ ਅਧਿਕਾਰੀ ਹਨ ਸਭ ਮਿੰਟਾਂ ਦੇ ਵਿੱਚ ਉੱਥੇ ਹਨ। DM ਮੈਡਮ ਦਾ ਫੋਨ ਆਇਆ ਹੈ। ਦੋਸਤੋ, ਅਚਾਨਕ ਹੀ ਜੋ ਪੁਲਿਸ ਵਾਲੇ ਆਪਣੇ ਆਪ ਨੂੰ ਰੱਬ ਸਮਝਦੇ ਸਨ, ਜਿਨ੍ਹਾਂ ਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ ਸਨ, ਅਚਾਨਕ ਜ਼ਮੀਨ ਤੇ ਡਿੱਗ ਕੇ ਮਾਫੀਆਂ ਮੰਗ ਰਹੇ ਹਨ। ਉਹਨਾਂ ਦੇ ਮੂੰਹ ਜਿਹੜੇ ਹਨ ਚਿੱਟੇ ਪੈ ਚੁੱਕੇ ਹਨ। ਇੰਸਪੈਕਟਰ ਜਿਹੜਾ ਕਿ ਬਿਲਕੁਲ ਆਪਣੇ ਆਪ ਨੂੰ ਸੇਫ ਸਮਝਦਾ ਸੀ, ਜਿਹੜਾ ਬਿਲਕੁਲ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਸੀ, ਉਸ ਦਾ ਮੂੰਹ ਵੀ ਚਿੱਟਾ ਪੈ ਚੁੱਕਿਆ ਹੈ। ਉਹ ਵੀ ਕੰਬ ਰਿਹਾ ਹੈ, ਕੰਬਦੇ ਹੋਠਾਂ ਨਾਲ ਮਾਫੀਆਂ ਮੰਗ ਰਿਹਾ ਹੈ। ਮੇਰੇ ਛੋਟੇ ਛੋਟੇ ਬੱਚੇ ਹਨ, ਰੁਲ ਜਾਣਗੇ, ਮੇਰੀ ਮਾਤਾ ਬਿਮਾਰ ਰਹਿੰਦੀ ਹੈ, ਮੈਨੂੰ ਛੱਡ ਦਿਓ, ਜੇਕਰ ਮੇਰੀ ਨੌਕਰੀ ਚਲੀ ਗਈ ਮੇਰਾ ਪਰਿਵਾਰ ਦਾ ਕੀ ਬਣੇਗਾ, ਮੇਰੇ ਬੱਚੇ ਰੁਲ ਜਾਣਗੇ। ਮੈਡਮ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਅਜਿਹਾ ਕੁਝ ਨਹੀਂ ਕਰਾਂਗਾ, ਮੈਨੂੰ ਨਹੀਂ ਪਤਾ ਸੀ ਤੁਸੀਂ DM ਹੋ। ਇੰਨਾ ਹਜੇ ਬੋਲ ਹੀ ਰਿਹਾ ਸੀ, DM ਮੈਡਮ ਆਖ ਦਿੰਦੀ ਹੈ, ਅੱਛਾ ਜੇਕਰ ਮੈਂ DM ਨਾ ਹੁੰਦੀ, ਮੈਂ ਇੱਕ ਗਰੀਬ ਆਮ ਕੁੜੀ ਹੁੰਦੀ ਜੋ ਕਿ ਤੁਸੀਂ ਮੈਨੂੰ ਸਮਝਿਆ ਸੀ, ਤਾਂ ਸ਼ਾਇਦ ਤੁਸੀਂ ਇਹ ਤਸ਼ੱਦਦਾਂ ਮੇਰੇ ਨਾਲ ਜਾਰੀ ਰੱਖਣੀਆਂ ਸੀ। ਕੀ ਤੁਹਾਡਾ ਮਤਲਬ ਹੈ ਵੀ ਜੇਕਰ ਮੈਂ DM ਨਾ ਹੁੰਦੀ ਤੁਸੀਂ ਇਹ ਸਭ ਮੇਰੇ ਨਾਲ ਜਾਰੀ ਰੱਖਣਾ ਸੀ, ਐਵੇਂ ਹੀ ਕਰਨਾ ਸੀ? ਦੱਸੋ ਫਿਰ ਇਹ ਜਿਹੜਾ ਤੁਸੀਂ ਆਮ ਲੋਕਾਂ ਦੇ ਨਾਲ ਇੱਥੇ ਕੀਤਾ ਹੈ, ਮੈਨੂੰ ਬਿਨਾਂ ਲੇਡੀ ਕਾਂਸਟੇਬਲ ਦੇ ਗ੍ਰਿਫਤਾਰ ਕੀਤਾ, ਮੇਰੇ ਤੇ ਬਿਨਾਂ ਗੱਲ ਦੀ ਤੁਸੀਂ ਪਰਚਾ ਪਾਇਆ ਅਤੇ ਮੈਨੂੰ ਧੱਕੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ, ਬਿਨਾਂ ਗੱਲ ਤੋਂ ਤੁਸੀਂ ਮੈਨੂੰ ਥਰਡ ਡਿਗਰੀ ਜਾਂ ਰਾਤ ਨੂੰ ਥਾਣੇ ਦੇ ਵਿੱਚ ਰੱਖਿਆ ਅਤੇ ਇੱਕ ਔਨ ਡਿਊਟੀ DM ਦੇ ਤੁਸੀਂ ਚਪੇੜ ਮਾਰ ਦਿੱਤੀ ਹੈ। ਹੁਣ ਦੇਖਿਓ ਤੁਹਾਡੇ ਨਾਲ ਬਣਦਾ ਕੀ ਹੈ। ਤੁਹਾਡੀ ਵਰਦੀ ਉਤਰੇਗੀ ਉਤਰੇਗੀ, ਨਾਲ ਨਾਲ ਜੇਲ੍ਹ ਦੀ ਤੁਹਾਨੂੰ ਹਵਾ ਨਾ ਚਖਾਈ, ਮੇਰਾ ਨਾਮ ਵੀ ਫਿਰ ਸਿਮਰਨ ਕੌਰ ਨਾ ਰੱਖਿਓ। ਦੋਸਤੋ, ਇੰਨਾ ਸੁਣਦੇ ਹੀ ਸਾਰਿਆਂ ਦੇ ਜਿਹੜੇ ਪੈਰ ਹਨ ਹੋਰ ਜ਼ਿਆਦਾ ਕੰਬਣ ਲੱਗ ਜਾਂਦੇ ਹਨ, ਜ਼ਮੀਨ ਤੇ ਪਏ ਹਨ, ਮਾਫੀ ਮੰਗ ਰਹੇ ਹਨ। ਸਾਰਾ ਥਾਣਾ ਸਸਪੈਂਡ ਹੋ ਰਿਹਾ ਹੈ ਅਤੇ ਸਾਰਿਆਂ ਦੇ ਆਰਡਰ ਜਿਹੜੇ ਹਨ ਮਿੰਟਾਂ ਦੇ ਵਿੱਚ ਉਹਨਾਂ ਹੀ ਕੰਪਿਊਟਰਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸ਼ਾਇਦ ਪਤਾ ਨਹੀਂ ਕਿੰਨੇ ਝੂਠੇ ਕੇਸ ਉਹਨਾਂ ਨੇ ਲੋਕਾਂ ਤੇ ਪਾਏ ਸਨ, ਟਾਈਪ ਹੋ ਚੁੱਕਿਆ ਹੈ। ਮੈਡਮ ਆਪਣੇ ਹਰੇ ਪੈਨ ਦੇ ਨਾਲ ਉੱਥੇ ਸਾਈਨ ਕਰਦੀ ਹੈ ਅਤੇ ਬਿਨਾਂ ਝਿਜਕਦੇ, ਬਿਨਾਂ ਕੋਈ ਦਇਆ ਦਿਖਾਏ ਸਾਰੇ ਥਾਣੇ ਨੂੰ ਸਸਪੈਂਡ ਕਰ ਦਿੰਦੀ ਹੈ। ਹਾਂਜੀ ਦੋਸਤੋ, ਇਸ ਤਰ੍ਹਾਂ ਸਾਰਿਆਂ ਨੂੰ ਨਿਆਂ ਮਿਲਦਾ ਹੈ, ਇਲਾਕੇ ਦੇ ਵਿੱਚ ਸ਼ਾਂਤੀ ਆਉਂਦੀ ਹੈ ਅਤੇ ਬਾਕੀ ਜੋ ਪੁਲਿਸ ਵਾਲੇ ਹਨ, ਜੋ ਕਿ ਐਸੇ ਹੀ ਤਰ੍ਹਾਂ ਦਾ ਵਰਤਾਵ ਕਰਦੇ ਸਨ ਦੂਜੇ ਥਾਣਿਆਂ ਵਾਲੇ, ਉਹ ਵੀ ਸੁਧਰ ਚੁੱਕੇ ਹਨ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਵੀ ਕਿਸੇ ਦਿਨ ਸਾਡੇ ਤੇ ਵੀ ਕਾਰਵਾਈ ਪੈ ਸਕਦੀ ਹੈ। ਇਸ ਤਰ੍ਹਾਂ ਜ਼ਿਲ੍ਹੇ ਦੇ ਵਿੱਚ ਸ਼ਾਂਤੀ ਆਉਂਦੀ ਹੈ, ਲੋਕ ਮੈਡਮ ਦਾ ਧੰਨਵਾਦ ਕਰਦੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।